ਲਗਾਤਾਰ ਦੋ-ਚੇਤਨ ਤਿੰਨ ਕਰਾਮ ਵਿੱਚ ਵੱਡੇ ਚੋਰ ਇੱਕ ਵਿੱਚ ਮਿਲੀ ਕਾਮਯਾਬੀ ਦੋ ਵਿੱਚੋਂ ਰਹੇ ਨਕਾਮ ਕੁੱਤਿਆਂ ਦੇ ਭੌਂਕਨ ਤੇ ਭੱਜ ਗਏ ਚੋਰ ਪੁਲਿਸ ਜ਼ਿਲ੍ਹਾ ਗਰਦਾਸਪੁਰ ਅਧੀਨ ਪੈਂਦੇ ਥਾਣਾ ਬਹਿਰਾਮਪੁਰ ਦੀ ਹਦੂਦ ਅੰਦਰ ਦਿਨੋ-ਦਿਨ ਵਧ ਰਹੀਆਂ ਚੋਰੀਆਂ ਦੀ ਘਟਨਾਵਾਂ ਕਰਨ ਲੋਕਾਂ ਵਿੱਚ ਪੁਲਿਸ ਪ੍ਰਸ਼ਾਸਨ ਪਤੀ ਗੁੱਸਾ ਹੈ ਇੱਕ ਦਿਨ ਪਹਿਲਾਂ ਇਹ ਚੋਰਾਂ ਨੇ ਉਦੀਪੁਰ ਪਿੰਡ 'ਚ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਸੀ ਅਤੇ ਬੀਤੀ ਰਾਤ ਫਿਰ ਤੋਂ ਚੋਰਾਂ ਨੇ ਪਿੰਡ ਉਦੀਪੁਰ ਵਿੱਚ ਬਿਲਕੁਲ ਨਾਲ ਲੱਗਦੇ ਤਿੰਨ ਹੋਰ ਘਰਾਂ ਨੂੰ ਨਿਸ਼ਾਨਾ ਬਣਾਇਆ ਹੈ ਇਸ ਦੌਰਾਨ ਉਹ ਇੱਕ ਘਰ ਵਿੱਚੋਂ ਚੋਰੀ ਕਰਨ ਵਿੱਚ ਸਫਲ ਰਹੇ ਅਤੇ ਦੋ ਘਰਾਂ ਵਿੱਚੋਂ ਚੋਰੀ ਕਰਨ ਵਿੱਚ ਕ ਸ਼ਬਦੀ ਜਾਣਕਾਰੀ ਦਿੰਦਿਆਂ ਪੀੜਤ ਮਨਜੀਤ ਸਿੰਘ ਨੇ ਦੱਸਿਆ ਕਿ ਚੋਰਾਂ ਨੇ ਮੇਰੇ ਘਰ ਚ ਦਾਖਲ ਹੋ ਕੇ ਕਮਰੇ ਚ ਰੱਖੀ ਅਲਮਾਰੀ ਦਾ ਤਾਲਾ ਤੋੜ ਕੇ ਅੰਦਰ ਰੱਖੇ ਸੋਨੇ ਤੇ ਗਹਿਣੇ ਤੇ ਹੋਰ ਸਮਾਨ ਚੋਰੀ ਕਰ ਲਿਆ ਸੀ ਇਸੇ ਤਰ੍ਹਾਂ ਮੇਰੇ ਚਾਚੇ ਦੇ ਘਰ ਦੇ ਤਾਲੇ ਵੀ ਟੁੱਟ ਗਏ ਪਰ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਇਸੇ ਤਰ੍ਹਾਂ ਉਹਨਾਂ ਨੇ ਸਾਡੇ ਪਿਛਲੇ ਘਰ ਵਿੱਚ ਦਾਖਲ ਹੋ ਕੇ ਅਲਮਾਰੀ ਦਾ ਤਾਲਾ ਤੋੜ ਦਿੱਤਾ ਅਤੇ ਅਲਮਾਰੀ ਦੀ ਤਲਾਸ਼ੀ ਲਈ ਅਚਾਨਕ ਕੁੱਤੇ ਦੇ ਭੌਂਕਣ ਕਾਰਨ ਪਰਿਵਾਰ ਮੈਂਬਰ ਜਾਗ ਪਏ ਅਤੇ ਚੋਰ ਭੱਜਣ ਵਿੱਚ ਕਾਮਚਾਬ ਹੋ ਗਏ ਇਸ ਬੰਦੀ ਥਾਣਾ ਬਹਿਰਾਮਪੁਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਨੇ ਮੌਕੇ ਤੇ ਪਹੁੰ ਚਾਚਾ ਸ਼ੁਰੂ ਕਰ ਦਤੀ ਹੈ ਭਾਜੀ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਾਡੇ ਨੇਲਲੇ ਪਿੰਡ ਦੇ ਵਿੱਚ ਪਿਛਲੀ ਰਾਤ ਚੋਰੀ ਹੋਈ ਤੇ ਤਿੰਨ ਚੋਰੀਆਂ ਜਿਹੜੀਆਂ ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਸਾਡੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਇਹ ਸਾਡੇ ਚਾਚਾ ਹੀ ਆ ਇਹਨਾਂ ਦੇ ਘਰ ਵੀ ਕੋਸ਼ਿਸ਼ ਕੀਤੀ ਮੇਰੇ ਘਰੋਂ ਵੀ ਜਿਹੜਾ ਸਮਾਨ ਲੈ ਕੇ ਗਏ ਆ ਇਹ ਸਾਡੇ ਬ੍ਰਦਰ ਆ ਮਤਲਬ ਗਵੰਡੀ ਸਾਡੇ ਇਹਨਾਂ ਦੇ ਘਰ ਵੀ ਨੁਕਸਾਨ ਪਹਾਇਆ ਮਤਲਬ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਆਪਣੀ ਜਿਹੜੀ ਆ ਡਿਊਟੀ ਦਾ ਡਿਊਟੀ ਸਮਝਣੀ ਚਾਹੀਦੀ ਆ ਕਿ ਜੇ ਇੱਕ ਘਰ ਦੇ ਵਿੱਚ ਵਾਰਦਾਤ ਹੋ ਜਾਂਦੀ ਆ ਤੇ ਪੈਟਰੋਲਿੰਗ ਕਰੇ ਪੁਲਿਸ ਤੇ ਲੋਕਾਂ ਦੀ ਸੇਫਟੀ ਲਈ ਪ੍ਰਸ਼ਾਸਨ ਹੁੰਦਾ ਮਤਲਬ ਲੋਕਾਂ ਨੂੰ ਸੁਰੱਖਿਆ ਮੁਹੱਈਆ ਹੋਵੇ ਜੇ ਘਰ ਦੇ ਵਿੱਚ ਹੀ ਜੇ ਅਸੀਂ ਲੋਕ ਸੁਰੱਖਿਅਤ ਨਹੀਂ ਆ ਤੇ ਬਾਹਰ ਕਿਸ ਤਰ੍ਹਾਂ ਸੁਰੱਖਿਅਤ ਹੋਵਾਂਗੇ ਚੋਰਾਂ ਦੇ ਇੰਨੇ ਹੌਸਲੇ ਜ਼ਿਆਦਾ ਬੁਲੰਦ ਆ ਕਿ ਦੇਖੋਫ 1 ਕਿਲੋਮੀਟਰ ਤੋਂ ਵੀ ਘੱਟ ਜਗ੍ਹਾ ਤੇ ਚੋਰੀ ਹੋ ਰਹੀ ਹੈ ਪਿਛਲੀ ਰਾਤ ਉਰ ਬੇਖੌਫ ਚੋਰ ਜਿਹੜੇ ਆ ਉਹ ਪਿੰਡ ਦੇ ਵਿੱਚ ਐਂਟਰ ਹੋ ਗਏ ਤਿੰਨਾ ਘਰਾਂ ਦੇ ਵਿੱਚ ਜਿਹੜਾ ਉਹ ਚੋਰੀ ਨੂੰ ਅੰਜਾਮ ਦੇ ਰਿਆ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਆ ਕਿ ਕੁੰਭ ਕਰਨ ਦੀ ਜਿਹੜੀ ਨੀਂਦ ਸੁੱਤੇ ਆ ਉਹ ਪ੍ਰਸ਼ਾਸਨ ਜਾਗੇ ਪੁਲਿਸ ਨੂੰ ਹਦਾਇਤ ਕਰੇ ਕਿ ਇਹ ਜਿਹੜੇ ਆ ਇਹ ਚੋਰ ਕਿਧਰੋਂ ਆਂਦੇ ਆ ਜੋ ਸੀਸੀਟੀਵੀ ਲੱਗੇ ਹੋਏ ਆ ਲੱਗੇ ਆਲੇ ਦੁਆਲੇ ਉਹਨਾਂ ਨੂੰ ਖੰਘਾਲਿਆ ਜਾਵੇ ਕਿ ਇਹ ਚੋਰ ਕਿੱਥੋਂ ਨੇ ਔਰ ਇਹਨਾਂ ਦੇ ਕਿਉਂ ਹੌਸਲੇ ਬੁਲੰਦਾ ਉਹਨਾਂ ਦੇ ਥੋੜੀ ਨਕੇਲ ਕੱਸੀ ਜਾਵੇ ਇਹੀ ਸਾਡੀ ਬੇਨਤੀ ਆ ਇਹਨੂੰ ਪ੍ਰਵਾਨ ਕੀਤਾ ਜਾਵੇ